ਹਾਂਜੀ, welcome to my channel Learning Junction. ਜਿਨ੍ਹਾਂ ਨੂੰ ਵੀ ਦੇਖੋ ਕਾਫੀ ਟਾਈਮ ਤੋਂ ਵੇਟ ਹੋ ਰਹੀ ਸੀਗੀ ਕਿ ਵੈਕੈਂਸੀਜ਼ ਆਉਣਗੀਆਂ, ਨਹੀਂ ਆਉਣਗੀਆਂ, ਅਸੀਂ ਪੜ੍ਹੀਏ ਜਾਂ ਨਾ ਪੜ੍ਹੀਏ, ਉਹਨਾਂ ਦੇ ਲਈ ਖੁਸ਼ਖਬਰੀ ਆ ਗਈ ਹੈ। ਪੀ ਟ੍ਰਿਪਲ ਐਸ ਬੀ ਜਿਹੜੀ ਹੈਗੀ ਆ, ਲਗਾਤਾਰ ਸਾਨੂੰ ਵੈਕੈਂਸੀਜ਼ ਦੇ ਰਹੀ ਹੈ। ਠੀਕ ਹੈ ਜੀ। ਮੈਂ ਪਹਿਲਾਂ ਵੀਡੀਓਜ਼ ਦੇ ਵਿੱਚ ਵੀ ਕਿਹਾ ਸੀ ਕਿ ਹੁਣ ਸਾਡੇ ਕੋਲ ਬਹੁਤ ਸਾਰੀਆਂ ਵੈਕੈਂਸੀਜ਼ ਆਉਣੀਆਂ ਨੇ। ਜ਼ਿਆਦਾਤਰ ਵੈਕੈਂਸੀਜ਼ ਆ ਸਾਨੂੰ ਜਿਨ੍ਹਾਂ ਦਾ ਵੇਟ ਹੁੰਦਾ ਗ੍ਰੈਜੂਏਸ਼ਨ ਬੇਸ ਦੇ ਉੱਤੇ, ਉਹ ਸਾਡੇ ਕੋਲ ਲਗਾਤਾਰ ਆਉਣੀਆਂ ਨੇ। ਸੋ ਇਹ ਤੁਸੀਂ ਦੇਖ ਸਕਦੇ ਹੋ, ਨੋਟੀਫਿਕੇਸ਼ਨ ਆ ਗਿਆ। ਠੀਕ ਹੈ ਜੀ। ਇਹ ਉਨੱਤੀ ਦੋ ਦੋ ਹਜ਼ਾਰ ਚੌਵੀ ਤੋਂ ਜਿਹੜੀਆਂ ਕਲਰਕ ਦੀਆਂ ਦੋ ਸੌ ਛਪੰਜਾ ਵੈਕੈਂਸੀਜ਼, ਜਿਹੜੀਆਂ ਕਿ ਤਿੰਨ ਸੌ ਦੇ ਕਰੀਬ ਆਪਾਂ ਨੂੰ ਕਹੀਆਂ ਜਾ ਰਹੀਆਂ ਸੀਗੀਆਂ, ਉਹ ਆਪਣੇ ਕੋਲ ਜਿਹੜੀਆਂ ਬਹੁਤ ਜਲਦੀ ਜਿਹੜੀ ਉਹਨਾਂ ਦੀ ਐਪਲੀਕੇਸ਼ਨ ਔਨਲਾਈਨ ਜਿਹੜੀ ਉਹਨਾਂ ਦੀ ਮੰਗ ਉਹ ਸਟਾਰਟ ਹੋ ਜਾਏਗੀ। ਠੀਕ ਹੈ। ਅਤੇ ਇਹਦੇ ਨਾਲ ਰਿਲੇਟਡ ਜਿਹੜੀ ਵੀ ਆਪਣੇ ਕੋਲ ਬਾਕੀ ਡਿਟੇਲਸ ਨੇ, ਉਹ ਸਾਨੂੰ ਬਹੁਤ ਜਲਦੀ ਨੋਟੀਫਿਕੇਸ਼ਨ ਉਹਦਾ, ਵੈਸੇ ਤਾਂ ਦੇਖੋ ਅੱਜ ਆਉਣਾ ਸੀ ਨੋਟੀਫਿਕੇਸ਼ਨ, ਬਟ ਨਹੀਂ ਆਇਆ। ਹੋ ਸਕਦਾ ਕਿ ਰਾਤ ਤੱਕ ਸਾਡੇ ਕੋਲ ਆ ਜੇ, ਸਾਨੂੰ ਕੱਲ੍ਹ ਮਿਲ ਜੇ। ਪ੍ਰੋਪਰ ਨੋਟੀਫਿਕੇਸ਼ਨ ਸਾਨੂੰ ਜਿਹੜਾ ਹੈਗਾ ਮਿਲ ਜੇਗਾ ਇਹਦਾ, ਅਤੇ ਉਨੱਤੀ ਤਰੀਕ ਤੋਂ ਜਿਹੜੀ ਹੈਗੀ ਅਸੀਂ ਇਹਨਾਂ ਲਈ ਅਪਲਾਈ ਕਰ ਸਕਦੇ ਹਾਂ। ਇਸ ਤੋਂ ਇਲਾਵਾ ਸਾਡੇ ਕੋਲ ਸੀਨੀਅਰ ਅਸਿਸਟੈਂਟ ਦੀਆਂ, ਠੀਕ ਹੈ, ਜਿਹੜੀਆਂ ਵੈਕੈਂਸੀਜ਼ ਆਲਰੇਡੀ ਅਸੀਂ ਹੁਣ ਪੇਪਰ ਦੇ ਕੇ ਆਏ ਹਾਂ ਸੀਨੀਅਰ ਅਸਿਸਟੈਂਟ ਦਾ, ਐਡਵਰਟਾਈਜ਼ਮੈਂਟ ਨੰਬਰ ਛੇ ਦੋ ਹਜ਼ਾਰ ਤੇਈ ਦੇ ਵਿੱਚ, ਠੀਕ ਹੈ, ਗਰੁੱਪ ਬੀ ਦੀਆਂ ਵੈਕੈਂਸੀ, ਸੀਨੀਅਰ ਸਹਾਇਕ ਕਮ ਇੰਸਪੈਕਟਰ, ਉਹਦੇ ਨਾਲ ਦੀਆਂ ਸੇਮ ਵੈਕੈਂਸੀ ਸਾਡੇ ਕੋਲ ਫਿਰ ਤੋਂ ਆ ਰਹੀਆਂ ਨੇ। ਬਾਹਠ ਵੈਕੈਂਸੀ ਸਾਡੇ ਕੋਲ ਆ ਰਹੀਆਂ ਨੇ। ਠੀਕ ਹੈ। ਅਤੇ ਇਹ ਵੀ ਜਿਹੜੀ ਹੈਗੀ ਉਨੱਤੀ ਤਰੀਕ ਤੋਂ ਸਾਨੂੰ ਜਿਹੜੀ ਹੈਗੀ ਇਹਦੀ ਜਿਹੜੀ ਔਨਲਾਈਨ ਮੰਗ ਹੈ ਐਪਲੀਕੇਸ਼ਨ ਦੀ ਕੀਤੀ ਜਾਏਗੀ, ਅਤੇ ਇਹਦਾ ਜਿਹੜਾ ਹੈਗਾ ਸਾਨੂੰ ਇਹਦੀ ਵੀ ਜਿਹੜੀ ਡਿਟੇਲ ਨੋਟੀਫਿਕੇਸ਼ਨ ਆ ਬਹੁਤ ਜਲਦੀ ਸਾਨੂੰ ਮਿਲ ਜੇਗੀ। ਸੋ ਇਸ ਸੋ ਹੁਣ ਦੇਖੋ, ਇਹ ਸਾਡੇ ਕੋਲ ਆ ਗਈਆਂ ਜਿਹੜੀਆਂ ਵੈਕੈਂਸੀ ਸਾਨੂੰ। ਦੇਖੋ, ਸੀਨੀਅਰ ਅਸਿਸਟੈਂਟ ਆਪਾਂ ਨੂੰ ਨਹੀਂ ਪਤਾ ਸੀ, ਕਲਰਕ ਦੀਆਂ ਚਲੋ ਆਪਾਂ ਕਹਿ ਰਹੇ ਸੀ ਪਹਿਲਾਂ ਆਪਣੇ ਕੋਲ ਥੋੜ੍ਹੀ ਬਹੁਤ ਇਨਫੋਰਮੇਸ਼ਨ ਸੀਗੀ ਕਿ ਆਉਣਗੀਆਂ। ਤਾਂ ਦੇਖੋ, ਸਾਡੇ ਕੋਲ ਸੀਨੀਅਰ ਅਸਿਸਟੈਂਟ ਨਹੀਂ ਆ ਗਈ, ਤਾਂ ਸਾਡੇ ਕੋਲ ਹੋਰ ਬਹੁਤ ਸਾਰੀਆਂ ਵੈਕੈਂਸੀਜ਼ ਆ ਸਕਦੀਆਂ ਨੇ। ਇਸ ਤੋਂ ਇਲਾਵਾ ਹੁਣ ਸਾਨੂੰ ਬਹੁਤ ਛੇਤੀ ਪਟਵਾਰੀ ਦਾ ਅਤੇ ਐਕਸਾਈਜ਼ ਇੰਸਪੈਕਟਰ ਦਾ ਨੋਟੀਫਿਕੇਸ਼ਨ ਦੇਖਣ ਨੂੰ ਮਿਲੂਗਾ। ਠੀਕ ਹੈ ਜੀ। ਪੰਜਾਬ ਪੁਲਿਸ ਦੇ ਆਲਰੇਡੀ ਸਾਡੇ ਕੋਲ ਵੈਕੈਂਸੀਜ਼ ਆ ਗਈਆਂ, ਲੇਬਰ ਇੰਸਪੈਕਟਰ ਦੀ ਸਾਡੇ ਕੋਲ ਵੈਕੈਂਸੀਜ਼ ਆ ਗਈਆਂ। ਸੋ ਕੰਟੀਨਿਊ ਹੁਣ ਜਿਹੜਾ ਹੈਗਾ ਪੀ ਪੀ ਐਸ ਸੀ ਵੀ ਸਾਨੂੰ ਵੈਕੈਂਸੀਜ਼ ਦੇਵੇਗਾ ਅੱਗੇ ਕੰਟੀਨਿਊ। ਹੁਣ ਸਾਡੇ ਕੋਲ ਵੈਕੈਂਸੀਜ਼ ਆਉਣੀਆਂ ਨੇ, ਬਹੁਤ ਸਾਰੀਆਂ ਵੈਕੈਂਸੀਜ਼ ਆਉਣੀਆਂ ਨੇ ਸਾਡੇ ਕੋਲ। ਬਹੁਤ ਜਲਦੀ ਸਾਨੂੰ ਪਟਵਾਰੀ ਅਤੇ ਐਕਸਾਈਜ਼ ਦਾ ਨੋਟੀਫਿਕੇਸ਼ਨ ਦੇਖਣ ਨੂੰ ਮਿਲੂਗਾ। ਜਦੋਂ ਵੀ ਇਨਫੋਰਮੇਸ਼ਨ ਮਿਲਦੀ, ਆਪਾਂ ਤੁਹਾਡੇ ਨਾਲ ਸਭ ਤੋਂ ਪਹਿਲਾਂ ਸ਼ੇਅਰ ਕਰਾਂਗੇ। ਸੋ ਹੁਣ ਸਾਨੂੰ ਇਹ ਸੋਚਣ ਦਾ ਇਹ ਸੋਚ ਕੇ ਟਾਈਮ ਵੇਸਟ ਨਹੀਂ ਕਰਨਾ ਚਾਹੀਦਾ ਕਿ ਵੈਕੈਂਸੀਜ਼ ਤਾਂ ਹੈ ਨਹੀਂ, ਅਸੀਂ ਕਿਉਂ ਪੜ੍ਹਨਾ। ਆਪਣਾ ਪੜ੍ਹਨਾ ਹੁਣ ਕੰਟੀਨਿਊ ਸਟਾਰਟ ਕਰ ਦਿਓ। ਬਹੁਤ ਸਾਰੀਆਂ ਵੈਕੈਂਸੀਜ਼ ਹੈਗੀਆਂ ਨੇ, ਸਾਰੇ ਐਗਜ਼ਾਮਸ ਤੁਸੀਂ ਫਿਲ ਕਰਨੇ ਨੇ। ਕੋਈ ਨਾ ਕੋਈ ਐਗਜ਼ਾਮ ਜਿਹੜਾ ਹੈਗਾ ਜ਼ਰੂਰ ਕਰੈਕ ਕਰੋਗੇ ਤੁਸੀਂ, ਜੇਕਰ ਮਿਹਨਤ ਕਰੋਗੇ। ਠੀਕ ਹੈ ਜੀ।
ਸੋ ਆਪਣਾ ਹੁਣ ਪੜ੍ਹਨਾ ਸਟਾਰਟ ਕਰ ਦਿਓ ਲਗਾਤਾਰ। ਚੈਨਲ ਨੂੰ ਸਬਸਕ੍ਰਾਈਬ ਜੇਕਰ ਨਹੀਂ ਕੀਤਾ ਤਾਂ ਤੁਸੀਂ ਜ਼ਰੂਰ ਕਰਨਾ, ਬਹੁਤ ਇੰਪੋਰਟੈਂਟ ਕੰਟੈਂਟ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ, ਠੀਕ ਹੈ ਜੀ। ਸਟੱਡੀ ਰਿਲੇਟਡ ਵੀ, ਬਾਕੀ ਜੋ ਵੀ ਇਨਫੋਰਮੇਸ਼ਨ ਹੁੰਦੀ ਹੈ ਤੁਹਾਡੇ ਨਾਲ ਸਭ ਤੋਂ ਪਹਿਲਾਂ ਸ਼ੇਅਰ ਕਰਦੇ ਹਾਂ, ਠੀਕ ਹੈ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ, ਠੀਕ ਹੈ। ਬਾਕੀ ਸੀਨੀਅਰ ਅਸਿਸਟੈਂਟ ਦਾ ਰਿਜ਼ਲਟ ਤੁਹਾਨੂੰ ਬਹੁਤ ਛੇਤੀ, ਜੋ ਆਲਰੇਡੀ ਪੇਪਰ ਹੋ ਚੁੱਕਾ, ਉਹ ਦੇਖਣ ਨੂੰ ਮਿਲੇਗਾ। ਓ ਐਮ ਆਰ ਸ਼ੀਟਸ ਉਹਦੀਆਂ ਆ ਗਈਆਂ ਨੇ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਕਿਸ ਤਰੀਕੇ ਨਾਲ ਚੈੱਕ ਕਰਨੀ ਹੈ ਜਿਹਨੂੰ ਨਹੀਂ ਪਤਾ, ਆਲਰੇਡੀ ਉਹਦੇ ਨਾਲ ਰਿਲੇਟਡ ਵੈਬਸਾਈਟ 'ਤੇ ਜੋ ਲਿੰਕ ਦਿੱਤਾ ਹੋਇਆ, ਉਹਦੇ ਨਾਲ ਰਿਲੇਟਡ ਵੀਡੀਓ ਅਪਲੋਡ ਹੋ ਗਈ ਆ, ਉਹ ਤੁਸੀਂ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ, ਠੀਕ ਹੈ ਜੀ। ਸੋ ਆਪਣਾ ਹੁਣ ਪੜ੍ਹਨਾ ਸਟਾਰਟ ਕਰ ਦਿਓ ਕੰਟੀਨਿਊ। ਸਟ੍ਰੈਟਜੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸਿਲੇਬਸ ਇਹਦਾ ਆਲਮੋਸਟ ਸੇਮ ਹੀ ਰਹਿਣ ਵਾਲਾ ਜਿਵੇਂ ਪਹਿਲਾਂ ਸੀਗਾ, ਉਹਦੇ ਵਿੱਚ ਕੋਈ ਜ਼ਿਆਦਾ ਚੇਂਜ ਨਹੀਂ ਹੋਏਗਾ, ਠੀਕ ਹੈ। ਬਾਕੀ ਜੋ ਵੀ ਇਨਫੋਰਮੇਸ਼ਨ ਮਿਲਦੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਪੜ੍ਹਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। Thank you, thanks for watching.